ਹਾਂ ਪੁੱਤ, ਤੂੰ ਆ ਗਈ ਸਕੂਲੋਂ?
ਹਾਂ ਮੰਮੀ, ਆ ਗਈ ਮੈਂ।
ਤੇ ਫਿਰ ਝੋਲਾ ਤੇਰਾ?
ਚਲੋ ਮੈਂ ਅੰਦਰ ਰੱਖਿਆ ਹੀ ਸੀ ਮੰਮੀ, ਇਹ ਤਾਂ ਚਾਹ ਲਿਆਈ ਨਹੀਂ, ਮੈਨੂੰ ਤਾਂ ਲੱਗਿਆ ਤੇ ਦਾਲ ਲੈ ਕੇ ਆਉਣੀ ਹੈਗੀ।
ਉਹ ਦਾਲ ਹੈ ਹੀ ਨਹੀਂ ਸੀਗੀ। ਆ ਤੇਰੇ ਵਾਸਤੇ ਮੈਂ, ਤੂੰ ਐਂ ਕਰ, ਚਾਹ ਨਾਲ ਰੋਟੀ ਖਾ ਲਾ, ਮੈਂ ਤੇਰੇ ਵਾਸਤੇ ਚਾਹ ਲਿਆਈ ਸੀਗੀ, ਚਾਹ ਨਾਲ ਡੋਬ ਡੋਬ ਕੇ ਖਾ ਲਾ ਤੂੰ।
ਲੈ ਮੰਮੀ, ਮੇਰਾ ਕਾਕਾ ਜਾ ਕੰਮ ਮੜਾ ਜਾ।
ਚੱਲ। ਹਾਂ, ਮੈਂ ਚੱਕ ਲੈਣੀ ਵੀਰ ਨੂੰ। ਇਹ ਵੀ ਤੇਰਾ ਥੋੜਾ ਜਿਹਾ ਵੱਧ ਕਰਦਾ ਗਾ। ਇਹ ਤਾਂ ਜਦੋਂ ਤੂੰ ਆ ਜਾਏ, ਦੂਰੋਂ ਹੀ ਦੇਖ ਕੇ ਨਾ ਹੱਸਣ ਲੱਗ ਜਾਂਦਾ ਗਾ। ਤੇ ਹਾਂ ਖਾ।
ਚੰਗਾ ਮੰਮੀ। ਤੇ ਮੰਮੀ, ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ ਪੁੱਤ, ਦੱਸ।
ਮੈਨੂੰ ਨਾ ਸਕੂਲ 'ਚ ਸਾਰੇ ਚੜਾਉਂਦੇ ਹੁੰਦੇ ਆ ਕਿ ਤੁਹਾਡੇ ਤਾਂ ਛੱਤ ਵੀ ਟੁੱਟਣ ਵਾਲੀ ਹੈਗੀ।
ਹਾਂ
ਮੈਂ ਸਾਰਿਆਂ ਨੂੰ ਦੱਸ ਕੇ ਆਈ, ਮੈਂ ਕਿਹਾ ਇਸ ਛੱਤ ਨਵੀਂ ਪਾ ਲਈ।
ਹਾਂ, ਚੱਲ ਕੋਈ ਨਹੀਂ ਪੁੱਤ, ਚੰਗਾ। ਤੇ ਉਹ ਸੀਗਾ, ਚੱਲ ਕੋਈ ਨਹੀਂ ਪੁੱਤ, ਝੇਡਾਂ ਝੂਡਾਂ ਦਾ ਆਪਾਂ ਨੂੰ ਕੀ ਹੈਗਾ ਹਨਾ, ਕਰੀ ਜਾਣ ਦੇ ਝੇਡਾਂ ਪਿੱਛੇ, ਫਿਰ ਤੈਨੂੰ ਪਤਾ ਹੀ ਹੈਗਾ। ਚੱਲ ਆ ਤੂੰ ਚਾਹ 'ਚ ਡੋਬ ਡੋਬ ਕੇ ਖਾ ਲਾ ਰੋਟੀ। ਅੱਜ ਹੈ ਹੀ ਨਹੀਂ ਸੀ ਦਾਲ, ਤੈਨੂੰ ਪਤਾ ਪੈਸੇ, ਮੈਂ ਤਾਂ ਦੁੱਧ ਵੀ ਘੁੱਟ ਨਾ ਮੰਗ ਕੇ ਲੈ ਕੇ ਆਈ ਹੈਗੀ। ਤੇ ਫਿਰ ਉਹ ਹੈਗਾ, ਫਿਰ ਮੈਂ ਕਿਹਾ ਵੀ ਚੱਲ ਇਹ ਉਹ ਸੀ ਲੈ, ਵੇਖ ਲੈ, ਦੇਖੀ, ਦੇਖ ਦੇਖ ਹੱਸਦਾ ਤੇਰੇ ਕੰਨੀ। ਪੁੱਤ ਕੋਈ ਨਹੀਂ, ਛੱਤ ਵੀ ਆਪਾਂ ਪਾਵਾਂਗੇ। ਤੇ ਫਿਰ ਤੂੰ ਕੀ ਆਖੇ?
ਪਰ ਮੰਮੀ, ਆਏ ਨੇ ਕਾਕੂ ਨੂੰ ਨਵੀਂ ਫਰਾਕ ਨੇ ਦੇਤੀ?
ਇਹ ਤਾਂ ਨਾ ਇਹਨਾਂ ਨੇ ਦਿੱਤੀ ਸੀਗੀ ਵਿਚਾਰੀਆਂ ਨੇ, ਬਚਨੋਕੀਆਂ ਨੇ, ਤੇ ਲੀੜੇ ਕਿ ਨਹੀਂ, ਇਹਦੇ ਤਾਂ ਫਰਾਕ ਪਾਈ ਸੋਹਣੀ ਲੱਗਦੀ ਹੈਗੀ, ਤੇ ਭੈਣ ਫਰਾਕ ਹੀ ਲਿਆ ਕੇ ਦੇਤੀ। ਮੈਂ ਕਿਹਾ ਚੱਲ ਕੋਈ ਨਹੀਂ, ਚੰਗਾ। ਤੇ ਕੋਈ
ਉਹ ਤਾਂ ਜਮਾਂ ਨਵੀਂ ਆ ਫਰਾਕ ਹਨਾ, ਅਲੱਗ।
ਹਾਂ ਪੁੱਤ, ਮੈਂ ਤੈਨੂੰ ਕੀ ਦੱਸਾਂ, ਮੈਂ ਕਿਹੜਾ ਕਿਸੇ ਨਾਲ ਦੁੱਖ ਸੁੱਖ ਕਰਨਾ। ਚੱਲ ਐਂ ਕਰੇ, ਤੂੰ ਨਾ ਸਕੂਲ ਵਾਲੇ ਜਵਾਕਾਂ ਨੂੰ ਐਂ ਕਹਿ ਦੇ ਛੱਤ ਤਾਂ ਅਸੀਂ ਪਾਵਾਂਗੇ, ਤੂੰ ਐਂ ਗੱਪ ਲਾ ਦੀ ਵੀ ਮੇਰੀ ਮੰਮੀ ਬਿਮਾਰ ਹੋ ਗਈ ਸੀਗੀ। ਹੋਰ ਕੀ ਕਰਗੇ। ਉਹ ਤਾਂ ਭਾਈ ਮੈਂ ਪੁੱਛਿਆ ਹੀ ਸੀਗੀ, ਉਹ ਤਾਂ ਕਹਿੰਦੀ ਮੈਂ ਤਾਂ ਵਿਆਜ ਹੀ ਲਾਉਂਗੀ, ਦਸ ਰੁਪਈਆ ਵਾਂਗੂ ਆਖੀ ਜਾਂਦੇ ਵਿਆਜ। ਹੁਣ ਤੈਨੂੰ ਪਤਾ ਹੈਗਾ ਹਨਾ, ਐਡੀ ਤਾਂ ਮੇਰੇ 'ਚ ਵੀ ਜਾਨ ਨਹੀਂ। ਹੁਣ ਜੇ ਤੇਰਾ ਪਿਓ ਹੋਵੇ ਭਾਈ, ਫਿਰ ਤਾਂ ਹੁਣ ਬਰਾਬਰ ਕ- ਕੋਈ ਪੈਸੇ ਲਾ ਦੇ। ਹੁਣ ਤੂੰ ਐਂ ਲਾ ਲਾ, ਮੇਰਾ ਤਾਂ ਨਾ ਕਾਏ ਘਰਾਂ ਦੇ ਜਾਨੀ ਆ, ਦੇਖ ਲਾ ਗੋਹਾ ਕੂੜਾ ਸੁੱਟਣ, ਮੇਰਾ ਤਾਂ ਉਹਦੇ ਨਾਲ ਸਿਰ ਦੁਖੀ ਜਾਂਦਾ ਗਾ। ਤੇ ਐਂ ਢਿੱਡ ਨਹੀਂ ਮਚਾਇਆ, ਭੱਜ ਕੇ ਕਹਿ ਤਾ ਆਪਦੇ ਬਰਾਬਰ ਦਿਆਂ ਤਿੱਕ ਤਾਂ ਲੋੜ ਪੈਂਦੀ ਹੈ ਕਿ ਭੈਣੇ ਆਪਦੇ ਬਰਾਬਰ ਦਿਆਂ ਨੂੰ ਤਾਂ ਪੈਸੇ ਦੇ ਅਖੇ ਉਵੇਂ ਜੁੱਕਰ ਦੇ ਦਿੰਦਾ ਗਾ ਅਗਲਾ, ਤੇ ਘੱਟ ਤੇ ਦੇ ਦਿਆਂਗੇ ਡੇਢ ਰੁਪਈਏ ਤੇ। ਕੁੜੇ ਭਾਈ ਉਹ ਤਾਂ ਦਸ ਰੁਪਈਏ ਵਿਆਜ ਕਹਿੰਦੀ ਹੈ ਪੰਜ ਤੇ। ਮੈਂ ਆਖਿਆ, ਕਹਿੰਦੀ ਪੰਜ ਤੋਂ ਘੱਟ ਤਾਂ ਅਸੀਂ ਜਮ੍ਹਾਂ ਹੀ ਨਹੀਂ ਦਿੰਦੇ ਗੇ।
ਹੋਰ ਫਿਰ ਹੁਣ ਪੁੱਤ ਆਇਆ ਛੱਤ ਫਿਰ ਇਕੱਲੀ ਛੱਤ ਰਹਿ ਜੂਗੀ। ਮੈਂ ਤਾਂ ਤੈਨੂੰ ਪਤਾ ਕੋਹਾ ਕੂੜਾ ਮੈਥੋਂ ਫਿਰ ਸਾਰੀ ਉਮਰ 'ਚ ਹੀ ਨਹੀਂ ਰਹਿਣੇ ਪੈਸੇ ਇੰਨੇ।
ਹੋਰ ਮੰਮੀ, ਸੱਚ ਮੰਮੀ, ਮੈਂ ਤੈਨੂੰ ਇੱਕ ਗੱਲ ਦੱਸਣੀ ਭੁੱਲ ਗਈ ਨੀ। ਮੰਮੀ, ਸਾਡੇ ਸਕੂਲ 'ਚ ਨਾ ਤੀਆਂ ਲੱਗਣਗੀਆਂ, ਮੈਨੂੰ ਕੱਪੜੇ ਦਵਾ ਦੀ ਚੰਗਾ।
ਆਏ ਹਾਏ, ਤੂੰ ਹੁਣ ਆਹ ਟੈਨਸ਼ਨ ਮੇਰੇ ਤੇ ਕਿੱਧਰੋਂ ਪਾਤੀ ਆ ਕੇ, ਕੱਪੜੇ ਦਵਾ ਦੀ। ਚੱਲ ਕੋਈ ਨਹੀਂ, ਕਿੱਦੇ ਕੁ ਲੱਗਣਗੀਆਂ, ਹਜੇ ਤਾਂ ਫਿਰ ਸਾਉਣ ਨਹੀਂ ਚੜਿਆ ਗਾ।
ਬਸ ਪੰਦਰਾਂ ਤਰੀਕ ਨੂੰ ਚੜ ਜੂਗਾ ਸੌਣ।
ਚੱਲ ਕੋਈ ਨਹੀਂ, ਜੇ ਸਾਉਣ ਚੜ੍ਹ ਗਿਆ ਫਿਰ ਮੈਂ ਤੈਨੂੰ ਲੀੜੇ ਦਵਾ ਦੂੰਗੀ ਭਾਈ ਔਖੇ ਸੌਖੇ। ਹੋਰ ਕੀ ਆ, ਮੈਨੂੰ ਤਾਂ ਆਪ ਹੁਣ ਤਾਂ ਕੱਪੜੇ ਦਵਾਤੇ ਸੀਗੇ ਚੱਲ, ਤੇ ਊਂ ਵੇਖ ਲਾ ਲੈ ਪੈਸਿਆਂ ਵਾਰੀ ਕੁੜੇ ਹਾਂ ਕਹਿ ਤਾ। ਮੈਂ ਕਿਹਾ ਕੋਈ ਨਹੀਂ ਭਾਈ, ਮੇਰੇ ਧੀਆਂ ਪੁੱਤ ਲੱਗ ਗਏ, ਸੌਖੀ ਮੈਂ ਹੋ ਜੂੰਗੀ। ਉਹ ਸੌਖੇ ਬੰਦਿਆਂ ਦੀ ਐਡੀ ਕਦਰ ਹੈਗੀ ਤੇ ਗਰੀਬ ਦੀ ਤਾਂ ਜਮਾਂ ਹੀ ਨਹੀਂ ਕਦਰ ਇੱਥੇ। ਮੈਂ ਤਾਂ ਹੁਣ ਐਂ ਸੋਚਦੀ ਹਾਂ, ਮੈਂ ਤਾਂ ਆਪ ਭਾਈ ਦੋ ਤਿੰਨ ਦਿਨ ਤਾਂ ਆਪ ਜਾਂਦੀ ਰਹੀ ਉਹਦੇ ਕੋਲੇ।
ਨਹੀਂ ਮੰਮੀ, ਜੇ ਤੂੰ ਮੈਨੂੰ ਸੂਟ ਨਹੀਂ ਲੈ ਕੇ ਦੇਣਾ ਨਾ, ਉਹ ਜੀਤੋ ਤਾਈ ਕੋਲ ਨਾ ਬਾਹਲੇ ਸੋਹਣਾ ਸੂਟ ਪਿਆ ਗਾ, ਉਹ ਤਾਂ ਲੈ ਕੇ ਦੇ ਦੇ ਮੈਨੂੰ।
ਉਹ ਹੁਣ ਕਿੱਧਰ ਮੰਗਣ ਵਗ ਜਾ, ਅਗਲੀ ਮੰਗਿਆ ਕਿੱਥੋਂ ਦਿੰਦੀ ਐ? ਮੰਗਿਆ ਲੀੜਾ ਹੁਣ ਦਿੰਦੀਆਂ ਨਹੀਂ ਅਗਲੀਆਂ, ਆਏਂ ਨਹੀਂ ਕੋਈ ਵੀ ਦਿੰਦਾ ਹੁੰਦਾ ਗਾ। ਜੇ ਊਂ ਫੜਾ ਫੜੂ ਤੇ ਕਿਸੇ ਨੇ ਤਾਂ ਭਾਈ ਉਹਦੇ ਨਾਲ ਤੀਆਂ ਦੇਖ ਲਈ, ਹੁਣ ਟਾਈਮ ਪਾਸ ਹੀ ਕਰਨਾ ਹੁੰਦਾ ਗਾ।
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਨਵਾਂ ਸੂਟ ਦਵਾ ਦੀ ਭਾਈ।
ਚੱਲ ਤੂੰ ਐਂ ਕਰ ਆ, ਕਾਕੇ ਨੂੰ ਖੜਿਆ ਲਾ ਤੇ ਫਿਰ ਹੁਣ ਮੈਂ ਦੇਖਦੀ ਹੈਗੀ। ਮੈਂ ਤਾਂ ਹੁਣ ਉਹੀ ਗੱਲ, ਮੈਂ ਤਾਂ ਕਾਏ ਘਰਾਂ ਦੇ ਗੋਹਾ ਕੂੜਾ ਸਿੱਟ ਕੇ ਆਈ ਸੀਗੀ ਤੇ ਥੱਕ ਗਈ ਜਮਾਂ ਹੀ, ਸਰੀਰ ਟੁੱਟੀ ਜਾਂਦਾ ਗਾ। ਤੇ ਹਨਾ ਚੰਦੋ ਨੇ ਤਾਂ ਨਾ ਪਸ਼ੂ ਜੇ ਬਲਾ ਲੈ ਲਏ ਹੁਣ। ਤੇ ਹੁਣ ਮੈਂ ਆਖਿਆ ਸੀਗਾ, ਮੈਂ ਕਿਹਾ ਭਾਈ ਫਿਰ ਮੈਨੂੰ ਪੈਸੇ ਦੇ ਦਿਆ ਕਰ ਤੂੰ ਪਸ਼ੂਆਂ ਦੇ ਹਿਸਾਬ ਨਾਲ, ਤੇ ਪਸ਼ੂਆਂ ਦੇ ਹਿਸਾਬ ਨਾਲ ਮੈਨੂੰ ਕਿਹੜਾ ਰੋਕੜਾ ਦਿੰਦੀ ਉਹ, ਮੈਨੂੰ ਲੱਗਦਾ।
ਅੱਛਾ, ਉਹਨਾਂ ਨੇ ਤਿੰਨ ਗਾਈਆਂ ਲਿਆਂਦੀਆਂ ਹਨਾ?
ਹੋਰ ਹੁਣ ਆਦੀ ਇੱਕ ਪੰਜ ਸੌ ਰੁਪਈਆ ਲੈ ਲਿਆ ਕਰ ਮਹੀਨੇ ਦਾ, ਤੇ ਗਾਈਆਂ ਪਸ਼ੂ ਪਸ਼ੂ ਜੇ ਉਹਨੇ ਖਾਸੇ ਇਕੱਠੇ ਕਰ ਰੱਖੇ ਨੇਗੇ। ਤੇ ਹੁਣ ਆਏ ਆ ਕਿ ਪੰਜ ਸੌ ਨਾਲ ਕੀ ਬਣਦਾ ਵਾ। ਮੇਰਾ ਤਾਂ ਨਾ ਸੱਚੀ ਅੱਗੇ ਉਹਨਾਂ ਦੀ ਬੁੜੀ ਦੀਆਂ ਨਾ ਵਿਚਾਰੀ, ਉਹ ਨਾਲਿਆਂ ਵਾਲਿਆਂ ਦੀ ਕੂ- ਬੁੜੀ ਸੁੱਟਦੀ ਹੁੰਦੀ ਸੀ ਗੋਹਾ ਕੂੜਾ ਕਿੰਨੇ ਘਰਾਂ ਦਾ, ਉਹਦੇ ਤਾਂ ਦਿਮਾਗ ਦੀਆਂ ਨਾੜਾਂ ਪਾਟ ਗਈਆਂ ਸੀਗੀਆਂ। ਮੈਨੂੰ ਤਾਂ ਹੁਣ ਐਂ ਸੰਸਾ ਲੱਗਿਆ ਪਿਆ, ਮੈਂ ਕਿਹਾ ਜੇ ਕੁਛ ਹੋ ਗਿਆ ਆ ਜਵਾਕ ਰੁਲਦੇ ਫਿਰਨਗੇ ਵਿਚਾਰੇ। ਕੌਣ ਉਹੀ ਗੱਲ, ਕੋਈ ਸਕੀਰੀ ਵਾਲਾ ਤਾਂ ਕਿੱਥੋਂ ਅਗਲਾ ਉਹ ਕਰਦਾ ਵਾ। ਹੁਣ ਤੂੰ ਐਂ ਦੇਖ, ਐਂ ਤਾਂ ਜੇ ਢਿੱਡ ਮਚਾਉਣ ਆਪਣੇ ਕਿੰਨੀਆਂ ਸਕੀਰੀਆਂ ਗੀਆਂ, ਤੇ ਸਾਰੇ ਭਾਈ ਭਾਵੇਂ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਦੇ ਕੇ ਸਾਰੇ ਛੱਤ ਪਵਾ ਦਿੰਦੇ ਆਪਣੀ। ਜਿਹੜਾ ਕੋਈ ਆਉਂਦਾ ਐਂ ਕਹਿ ਜਾਂਦਾ ਗਾ, ਆਹ ਛੱਤ ਜੀ ਤਾਂ ਬਦਲ ਲੈਂਦੇ, ਕਿਤੇ ਥੱਲੇ ਆ ਕੇ ਨਾ ਮਰ ਜੇ। ਮੈਂ ਤਾਂ ਹਾਰ ਕੇ ਕਹਿ ਤਾ, ਮੈਂ ਕਿਹਾ ਕੋਈ ਨਹੀਂ ਮਰ ਜਾਂਗੇ ਤਾਂ ਫੇਰ ਕੀ ਆ ਭਾਈ, ਤੁਸੀਂ ਆ ਕੇ ਮੁੜ ਜਾਓਗੇ। ਔਰ ਫੇਰ ਕੀ ਕਹਿਣਾ, ਹੁਣ ਕਹਿਣ ਹੀ ਹੁੰਦਾ ਗਾ ਬੰਦੇ ਨੂੰ। ਤੇ ਕੋਈ ਨਹੀਂ ਇੱਥੇ ਖੜਦਾ ਗਾ।
ਤੇ ਮੰਮੀ, ਆ ਤੈਨੂੰ ਚੁੰਨੀ ਕਿਹਨੇ ਦੇਤੀ?
ਨੀ ਚੁੰਨੀ ਮੈਨੂੰ ਕਿੱਦੇ ਦੀ ਚੁੰਨੀ ਦਿੱਤੀ ਆ ਉਹਨੇ, ਤੂੰ ਹੀ ਨਹੀਂ ਲੈਤੀ। ਦੇਖੀ ਕੀ ਚੁੰਨੀ ਆ, ਐਡਾ ਮੋਰਾ ਨਿਕਲਿਆ ਪਿਆ ਨਪੁੱਤੇ ਦਾ, ਜਦੋਂ ਲੈ ਲਾ ਲਾ ਪਿਆ ਮੋਰਾ ਨਿਕਲ, ਜਦੋਂ ਲੈਨੇ ਆ ਮੋਰਾ ਵੀ ਸਿਰ ਤੇ ਆਉਂਦਾ ਗਾ। ਹੋਰ ਕੀ ਕਰਾਂ, ਮੈਂ ਤਾਂ ਸੱਚੀ ਸੰਸਾ ਲੱਗਿਆ ਪਿਆ ਵਾ। ਤੂੰ ਐਂ ਕਰ ਫਿਰ, ਮੈਂ ਨਿੰਦੋ ਕਾ ਗੋਹਾ ਕੂੜਾ ਜਿਹਾ ਸਿੱਟਿਆ ਵਾ ਤੇ ਤੂੰ ਇਹਨੂੰ ਫੜ।
ਲੈ ਫੜਾ ਮੰਮੀ।
ਹੋਰ ਤੂੰ ਇਹਨੂੰ ਬਰਿਆਈ ਰੱਖੀ, ਰਵਾਈ ਰਵੂਈ ਨਾ। ਚੱਲ ਮੈਂ ਗੋਹਾ ਕੂੜਾ ਨਹੀਂ, ਮੈਨੂੰ ਤਾਂ ਬੁਖਾਰ ਜਿਹਾ ਚੜਿਆ ਪਿਆ ਅੱਜ, ਕਣੀਆਂ ਜਿਹੀਆਂ ਪੈ ਗਈਆਂ ਉੱਤੇ। ਚੱਲ ਮੈਂ ਜਾ ਕੇ ਫਿਰ ਗੋਹਾ ਕੂੜਾ ਜਿਹਾ ਸਿੱਟਿਆ ਨੇ, ਨਾਲੇ ਉਹਦੇ ਨਾਲ ਗੱਲ ਕਰਕੇ ਆਉਣੀ ਹੈਗੀ।
ਨਹੀਂ ਫਿਰ ਮੈਂ ਉਹੀ ਗੱਲ, ਹੁਣ ਮੇਰਾ ਤਾਂ ਦਿਲ ਦੁਖੀ ਹੋ ਗਿਆ, ਮੇਰਾ ਤਾਂ ਸੱਚੀ ਨਾ ਮਾੜੀ ਮਾੜੀ ਹੈ।
ਤੇ ਉਹ ਕਹਿੰਦੀ, ਕੀ ਕਹਿੰਦੀ?
ਦੇਖ ਲੈ ਨਿੰਦੋ, ਦੇਖ ਲੈ ਲੈ ਕੁੜੇ, ਪਸ਼ੂ ਤਾਂ ਪੱਚੀ ਇਕੱਠੇ ਕਰੀ ਬੈਠੀ ਹੈਗੀ ਤੇ ਪਸ਼ੂ ਹੋ ਕੇ ਤੂੰ ਲੈ ਲਿਆ ਕਰ ਪੰਜ ਸੌ ਰੁਪਈਆ। ਨਾਲੇ ਤਾਂ ਗੋਹਾ 'ਚ ਹੱਥ ਲਵੇੜਨ ਜੀ ਨਹੀਂ ਕਰਦਾ, ਨਾ ਪਸ਼ੂ ਰੱਖਣ ਨੂੰ ਜੀ ਕਰਦਾ। ਭੈਣੇ ਮੈਂ ਤਾਂ ਕਹੂੰਗੀ, ਮੈਂ ਇੱਕ ਪਸ਼ੂ ਦਾ ਲਊਂਗੀ ਪੰਜ ਸੌ, ਕੋਈ ਨਹੀਂ ਭਾਈ, ਜੋੜ ਜੋੜ ਕੇ ਪਾ ਲੂੰਗੀ ਛੱਤ, ਹੋਰ ਕੀ ਹੈ ਫਿਰ, ਜਿੱਦੇ ਮੀਂਹ ਕਣੀ ਆਇਆ ਕਰੂਗੀ ਟਲ ਜਿਆ ਕਰੂੰ। ਨਹੀਂ ਮੈਂ ਤਾਂ ਐ ਸੋਚਦੀ ਹਾਂ, ਮਸਾਂ ਤਾਂ ਢਿੱਡ ਪੇਟ ਬੰਨ੍ਹ ਕੇ ਕੋਈ ਆਲੂ ਗੰਢੇ ਲੈ ਕੇ ਆਉਣੀ ਹੈਗੀ ਨਪੁੱਤੇ ਦਾ, ਹੁਣ ਦੋ ਸਿਰ ਕੋਈ ਆਟਾ ਲੈ ਕੇ ਆਉਣੀ ਕਿਸੇ ਦੇ। ਉੱਦਾਂ ਜਿੱਦੇ ਮੀਂਹ ਆ ਜਾਂਦਾ ਗਾ ਸਾਰਾ ਭਿੱਜ ਜਾਂਦਾ। ਕੀ ਕਰੂਗਾ ਕੋਈ, ਜੂਨ ਖਰਾਬ ਹੋਈ ਪਈ ਹੈ, ਕੋਈ ਜੂਨ ਤਾਂ ਹੈ ਨਹੀਂ ਗੀ, ਜੂਨ ਨੂੰ ਧੱਕੀ ਹੈਗੀ। ਕੀ ਕਰਗੇ ਨਾ ਹੁਣ ਜਵਾਕਾਂ ਦੀ ਖਾਤਰ ਜਿਉਣਾ ਪੈਂਦਾ ਗਾ। ਉਹੀ ਗੱਲ, ਜੇ ਬੰਦਾ ਹੋਵੇ ਮੂਹਰੇ ਚੱਜ ਦਾ ਤਾਂ ਆਪ ਲੱਗ ਕੇ ਘਰ ਦਾ ਕੰਮ ਕਰੇ। ਕਿੰਨੀਆਂ ਪਈਆਂ ਪਈਆਂ ਨਗੀਆਂ ਉਹ ਆਲੂ ਗੰਢੇ ਤਾਂ ਚੱਲ ਜਾਏ ਨੂੰ ਖਾਵੇ ਅਗਲਾ, ਧੁੱਪੇ ਸੁੱਕਣਾ ਪਾ ਦੂ। ਹੁਣ ਜਿਹੜਾ ਆਟਾ ਭਿੱਜ ਜਾਂਦਾ ਉਹ ਕੀ ਮੈਂ ਧੁੱਪੇ ਸੁੱਕਣਾ ਪਾ ਦਿਆਂ? ਜੇ ਮਤਲਬ ਦੇਖ ਲਾ, ਪਤਾ ਨਹੀਂ ਰੱਬ ਨੇ ਕਿੱਥੇ ਲੇਖ ਲਿਖੇ ਸੀਗੇ। ਲੈ ਵੇਖ ਲਾ, ਐਡੀ ਵੱਡੀ ਕੋਠੀ ਪਾਈ ਬੈਠੀ ਹੈਗੀ ਤੇ ਆ ਨਿੰਦੋ ਤੇ ਹੁਣ ਆਪਦੇ ਜੈ ਖਾਣੇ ਦਾ ਲੈ ਕਹਿ ਦਿੰਦਾ ਅਗਲਾ, ਪਸ਼ੂ ਵੀ ਅੱਜ ਕੱਲ੍ਹ ਤਾਂ ਪੜ੍ਹੇ ਲਿਖਿਆ। ਵੇਖ ਲਾ ਲੈ ਨਿੰਦੋ ਕੋਲੇ ਹੋਈ ਤਾਂ ਉਹਦੇ ਟੱਕਰ ਮਾਰੀ ਐਡੀ, ਤੇ ਮੇਰਾ ਤਾਂ ਵਿਚਾਰੀਆਂ ਦੇਖ ਲਾ ਕਿੰਨਾ ਹੇਜ ਕਰਦੀਆਂ ਵੀ ਸਾਡੇ ਥੱਲੇ ਸਫਾਈ ਕਰਦੀ ਹੈ। ਚਲ ਪੁੰਨੀ ਸਹੀ ਵਿਚਾਰੀਆਂ ਦਾ ਇਹਨਾਂ ਦਾ, ਪਰ ਪੁੰਨ ਨੂੰ ਭਾਈ ਇਹਨਾਂ ਦੇ ਕਿਹੜਾ ਤੋੜਾ ਕੋਈ। ਮੈਂ ਤਾਂ ਅੱਜ ਕਹੂੰਗੀ ਵੀ ਭੈਣੇ ਮੈਥੋਂ ਤਾਂ ਇੰਨਾ ਨਹੀਂ ਸੁੱਟਿਆ ਜਾਂਦਾ ਗਾ, ਮੇਰਾ ਤਾਂ ਸਿਰ ਮੈਨੂੰ ਐਂ ਲੱਗਦਾ ਗਾ ਕੋਈ ਰੁਕਸ ਵੀ ਨਾ ਹੋ ਗਿਆ ਹੋਵੇ ਸਿਰ 'ਚ, ਮੇਰਾ ਤਾਂ ਬਲਾਂ ਸਿਰ ਦੁਖਣ ਲੱਗ ਗਿਆ ਹੈਂ। ਇੱਕ ਤਾਂ ਹੁਣ ਕਲਪਨਾ ਕਰਦਿਆਂ ਦਾ ਸਿਰ ਦੁਖੀ ਜਾਂਦਾ ਸਾਰਾ ਦਿਨ, ਤੇ ਇੱਕ ਹੁਣ ਨਹੀਂ ਰਹਿੰਦਾ ਹੁੰਦਾ ਟਰੈਲੀ ਗੋਹੇ ਦੀ, ਇਹਨਾਂ ਦੀਆਂ ਮੈਸਾਂ ਗਾਈਆਂ ਦੀ ਹੁੰਦੀ ਹੈ ਨਹੀਂ ਸਹੀ ਟਰੈਲੀ। ਨਹੀਂ ਭੈਣ ਘੱਟ ਕਰ ਲਿਆ ਕਰੋ ਗੋਹਾ, ਹੋਰ ਮੈਨੂੰ ਨਾ ਮਾਰ ਦਿਓ ਕਿਤੇ ਤੁਸੀਂ, ਤੁਹਾਡੇ ਥੱਲੇ ਹੀ ਰਹਿ ਜਾ ਮੈਂ। ਤੇ ਬਲਾਂ ਉਹ ਕਰਦੇ ਹੈਗੇ, ਆਏਂ ਨਹੀਂ ਦੇਖਦੀ ਵੀ ਵਿਚਾਰੀ ਕਹੀ ਨਾ ਕੰਮ ਕਰ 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 ਐਡਾ ਸੋਹਣਾ ਸਾਡੀਆਂ ਮੈਸਾਂ ਗਾਈਆਂ ਥੱਲੇ ਬਣਾ ਕੇ ਜਾਂਦੀ। ਜਮਾਂ ਭੈਣ ਹੈ ਹੀ ਨਹੀਂ ਅੱਜ ਕੱਲ੍ਹ ਗੁਣ ਗਾਣ ਹੈ ਹੀ ਨਹੀਂ ਭੈਣੇ ਲੋਕਾਂ ਦਾ। ਫਿਰ ਉਹੀ ਤਾਂ ਗੱਲ ਹੈ, ਆਪਦੀ ਦਿਹਾੜੀ ਮੰਗਦੇ ਬੰਦਾ। ਤੇ ਵੇਖ ਲੈ ਮੈਂ ਤਾਂ ਇੰਨੀ ਸਫਾਈ ਨਾਲ ਕੰਮ ਕਰਦੀ ਹਾਂ ਵੀ, ਕਿੰਨਾ ਸਮਾਰ ਸਮਾਰ ਕੇ ਰੱਖਦੀ ਹਾਂ ਜੀ। ਸਤਿ ਸ੍ਰੀ ਅਕਾਲ ਜੀ। ਕੱਲ੍ਹ ਸਾਡੇ ਤੋਂ ਵੀਡੀਓ ਨਹੀਂ ਬਣਾਈ ਗਈ ਤੇ ਸਾਡਾ ਟਾਈਮ ਨਹੀਂ ਲੱਗਿਆ ਸੀਗਾ, ਇਸ ਕਰਕੇ ਸਾਡਾ ਕਾਕੂ ਵੀ ਕਰਦਾ ਸਤਿ ਸ੍ਰੀ ਅਕਾਲ ਜੀ। ਵੱਧ ਤੋਂ ਵੱਧ ਸਾਡੀਆਂ ਵੀਡੀਓ ਤੁਸੀਂ ਦੇਖਿਆ ਕਰੋ, ਵੱਧ ਤੋਂ ਵੱਧ ਸਾਨੂੰ ਵਿਊ ਦਿਆ ਕਰੋ, ਕਿਉਂਕਿ ਮੇਰੇ ਸਸ ਜਿੰਨੇ ਮੇਰੇ ਸਬਸਕ੍ਰਾਈਬ ਤੁਸੀਂ ਹੈਗੇ ਹੋ, ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਨੂੰ ਤਾਂ ਬਹੁਤ ਜ਼ਿਆਦਾ ਮਾਣ ਹੋ ਗਿਆ ਤੁਹਾਡੇ 'ਤੇ ਵੀ ਇੰਨਾ ਪਿਆਰ ਕਰਦੇ ਹੋ ਤੁਸੀਂ। ਤੇ ਸਾਡੇ ਤਿੰਨ ਹਜ਼ਾਰ ਦੇ ਨੇੜੇ ਜਾ ਚੁੱਕੇ ਨੇ ਸਬਸਕ੍ਰਾਈਬ ਜੀ। ਸਾਡੇ ਵੀਡੀਓ ਵਧੀਆ ਮਿਲੀਅਨ 'ਚ ਸਾਡਾ ਚੈਨਲ ਹੋ ਗਿਆ। ਤੇ ਤੁਸੀਂ ਐਵੇਂ ਜੁਕਰੀ ਸਾਡੀਆਂ ਵੀਡੀਓ ਦੇਖਦੇ ਰਹੋ, ਐਵੇਂ ਜੁਕਰੀ ਸਾਨੂੰ ਪਿਆਰ ਦਿੰਦੇ ਰਹੋ। ਬਹੁਤ ਬਹੁਤ ਜ਼ਿਆਦਾ ਜੀ ਧੰਨਵਾਦ। ਸਤਿ ਸ੍ਰੀ ਅਕਾਲ।